ਜੀ ਆਪਣਾ ਨਾਮ ਦੱਸੋ ਸੰਸਥਾ ਦੱਸੋ ਤੇ ਅੱਜ ਤੁਸੀਂ ਇੱਥੇ ਪਹੁੰਚੇ ਹੋ ਸਤਿ ਸ਼੍ਰੀ ਅਕਾਲ ਜੀ ਅਸੀਂ ਸਾਰੇ ਸਮਾਜ ਸੇਵੀ ਇਨਸਾਨੀਅਤ ਸੰਸਥਾ ਡਿਸਟ੍ਰਿਕਟ ਮੋਹਾਲੀ ਤਫਤਗੜ ਸਾਹਿਬ ਤੋਂ ਆਏ ਹਾਂ ਰਲ ਕੇ ਦੇਖੋ ਸਾਡਾ ਕੰਮ ਹੈ ਜਿਹੜਾ ਉਹ ਹਰ ਇੱਕ ਲਈ ਇਨਸਾਨੀਅਤ ਲਈ ਖੈਰ ਮੰਗਣਾ ਤੇ ਅਸੀਂ ਉਸੇ ਤਹਿਤ ਇੱਕ ਪੰਜਾਬ ਦਾ ਪੁੱਤ ਜਿਹੜਾ ਇਸ ਫੋਰਟਿਸ ਹਸਪੀਟਲ ਦੇ ਵਿੱਚ ਦਾਖਲ ਹੈ ਤੇ ਬੜਾ ਦੁਖੀ ਹੈ ਰਾਤ ਦਾ ਵੀ ਮਨ ਬਹੁਤ ਦੁਖੀ ਹੈ ਪਰ ਉਸ ਖੁਦਾਗੇ ਬਸ ਨਹੀਂ ਚੱਲਦਾ ਪਰ ਫਿਰ ਵੀ ਅਸੀਂ ਸਾਰੇ ਯਤਨ ਕਰਕੇ ਇਕੱਠੇ ਹੋ ਕੇ ਇੱਕ ਭਾਵਨਾ ਲੈ ਕੇ ਅਸੀਂ ਪਹਿਲਾਂ ਗੁਰਦੁਆਰਾ ਅੰਬ ਸਾਬ੍ਹ ਗਏ ਸੀ ਤੇ ਉੱਥੇ ਅਰਦਾਸ ਕੀਤੀ ਹੈ ਮਹਾਰਾਜ ਦੇ ਚਰਨਾਂ 'ਚ ਕਿਉਂਕਿ ਜਿੱਥੇ ਦਵਾ ਕੰਮ ਨਹੀਂ ਚੱਲਦੀ ਉੱਥੇ ਦਵਾ ਕੰਮ ਜਰੂਰ ਕਰਦੀ ਹੈ ਤੇ ਅਸੀਂ ਇਸ ਮਕਸਦ ਦੇ ਤਹਿਤ ਸਾਰੇ ਇੱਥੇ ਰਲ ਕੇ ਪਹੁੰਚੀਆਂ ਜੀ ਤੇ ਅਸੀਂ ਖੁਦਾਗੇ ਅਰਦਾਸ ਕਰਦੇ ਹਾਂ ਪਰਿਵਾਰ ਨੂੰ ਮਿਲੇ ਉਹਨਾਂ ਦੀ ਵਾਈਫ ਨੂੰ ਮਿਲੇ ਤੇ ਉਹ ਸਾਰੇ ਕਹਿ ਰਹੇ ਨੇ ਵੀ ਠੀਕ ਨੇ ਠੀਕ ਨੇ ਕਿਉਂਕਿ ਪੋਜ਼ਿਟਿਵ ਬਿਟੀ ਲੈ ਕੇ ਹੀ ਚੱਲ ਹੋਣਾ ਕਿਉਂਕਿ ਜੇ ਐਦਾਂ ਕਰਾਂਗੇ ਆਪਾਂ ਮੰਨਣਾ ਤਾਂ ਫਿਰ ਮੰਨ ਨੂੰ ਜੇ ਡੋਲ ਗੇਰਾਂਗੇ ਤੇ ਡਿੱਗ ਜਾਣਾ ਸੋ ਅਸੀ ਅਰਦਾਸ ਹੀ ਅਰਦਾਸ ਜਿਹੜੀ ਬੰਦੇ ਨੂੰ ਪੋਜ਼ਿਟਿਵ ਕਰਦੀ ਹੈ ਤੇ ਅਸੀਂ ਖੁਦਾ ਦੇ ਚਰਨਾਂ ਅੱਗੇ ਭਰੋਸਾ ਰੱਖ ਕੇ ਸਾਰਿਆਂ ਨੇ ਅਰਦਾਸ ਕੀਤੀ ਹੈ ਤੇ ਸਾਨੂੰ ਉਮੀਦ ਹੈ ਕਿ ਮਾਰਾ ਸਾਡੀ ਜਰੂਰ ਸੁਣੇਗਾ ਤੇ ਬਾਕੀ ਕਿੰਨੀ ਦੁਨੀਆ ਹੀ ਜਿਹੜੀ ਜਿੱਥੇ ਜਿੱਥੇ ਵੱਸਦੀ ਇਨਸਾਨੀਅਤ ਜਿਨ੍ਹਾਂ ਦੇ ਅੰਦਰ ਹੈ ਉਹ ਸਾਰੇ ਖੈਰ ਮੰਗ ਰਹੇ ਨੇ ਕਿ ਸਾਰੇ ਉਸੇ ਤਰ੍ਹਾਂ ਦਾ ਹਾਲਾਂਕਿ ਦੇਖੋ ਜੀ ਡਾਕਟਰਾਂ ਨੇ ਮੈਡੀਕਲੀ ਤਾਂ ਉਹਨਾਂ ਨੂੰ ਦੱਸਣਾ ਹੈ ਪਰ ਜਿਹੜੇ ਪਰਿਵਾਰ ਨਾਲ ਤੁਹਾਡੀ ਗੱਲ ਹੋਈ ਹੈ ਭੈਣ ਜੀ ਨਾਲ ਤੁਹਾਡੀ ਗੱਲ ਹੋਈ ਹੈ ਜਿੰਦਗੀ ਦੀ ਵਾਈਫ ਨਾਲ ਤਾਂ ਉਹਦੋਂ ਉਹਨਾਂ ਤੇ ਗੱਲਾਂ ਬਾਤਾਂ ਤੋਂ ਉਹਨੇ ਕੁਝ ਦੱਸਿਆ ਵੀ ਡਾਕਟਰ ਕੀ ਕਹਿ ਰਿਹਾ ਕੁਝ ਥੋੜਾ ਬਹੁਤ ਇੰਪਰੂਵ ਕੋਈ ਐਕਟੀਵਿਟੀ ਨਜ਼ਰ ਆਈ ਕੋਈ ਨਹੀਂ ਦੇਖੋ ਉਹਨਾਂ ਨੇ ਇੱਕੋ ਹੀ ਗੱਲ ਕਹੀ ਹੈ ਵੀ ਠੀਕ ਨੇ ਹੁਣ ਥੋੜਾ ਫਰਕ ਹੈ ਥੋੜਾ ਫਰਕ ਹੈ ਵੀ ਤੁਸੀਂ ਅਰਦਾਸ ਕਰੋ ਬਸ ਕਿਉਂਕਿ ਅਰਦਾਸ ਹੀ ਵੱਡੀ ਆਸ ਹੈ ਅਰਦਾਸਾਂ ਦੇ ਜ਼ਰੀਏ ਜਿਵੇਂ ਕਹਿੰਦੇ ਨੇ ਨਾ ਗੁਰਬਾਰਨਿੰਗ ਦਾ ਪਾਵਨ ਸ਼ਬਦ ਵੀ ਅਵਿਰਥੀ ਕਦੇ ਨਾ ਹੋ ਬਈ ਜਨ ਕੀ ਅਰਦਾਸ ਨਾਨਕ ਜੋਰ ਗੋਵਿੰਦ ਕਾ ਪੂਰਨ ਗੁਣ ਤਾਸ ਕਹਿੰਦੇ ਮਨਜ਼ੂਰ ਕਰਤਾ ਹੈ ਖੁਦਾ ਅਰਦਾਸ ਜਦ ਦਿਲ ਸੇ ਹੁੰਦੀ ਹੈ ਮੁਸ਼ਕਲ ਤੋਂ ਯਹੀ ਹੈ ਇਹ ਬੜੀ ਮੁਸ਼ਕਲ ਸੇ ਹੁੰਦੀ ਹੈ ਵੀ ਬਹੁਤ ਮੁਸ਼ਕਲ ਨਾਲ ਹੁੰਦੀ ਹੈ ਅਰਦਾਸ ਪਰ ਇਹ ਆ ਵੀ ਜੇ ਕੋਈ ਭਾਵਨਾ ਲੈ ਕੇ ਦੇਖੋ ਆਪਣੇ ਘਰਾਂ ਲਈ ਆਪਣੇ ਘਰਦਿਆਂ ਲਈ ਤੇ ਦੁਨੀਆ ਅਰਦਾਸ ਕਰਦੀ ਆ ਤੇ ਪਰ ਵਿਲੱਖਣ ਉਹੀ ਇਨਸਾਨ ਇਨਸਾਨੀਅਤ ਵਾਲੇ ਹੋਣਗੇ ਜਿਨ੍ਹਾਂ ਜਿਹੜੇ ਕਿਸੇ ਲਈ ਅਰਦਾਸ ਕਰਦੇ ਨੇ ਖੈਰ ਕਿਸੇ ਲਈ ਮੰਗਦੇ ਨੇ ਸੋ ਅਸੀਂ ਅੱਜ ਅੱਗੇ ਇਹਦੀ ਅਰਦਾਸ ਕਰਕੇ ਸਾਰੇ ਆਏ ਆ ਕਿ ਸਾਡੇ ਪੰਜਾਬ ਦੇ ਪੁੱਤ ਰਾਜਵੀਰ ਜਵੰਦਾ ਨੂੰ ਜਿਹੜਾ ਇਹ ਮਾਲਕ ਤੁਸੀਂ ਤੰਦਰੁਸਤੀ ਦੀਆਂ ਦਾਤਾਂ ਜਿਹੜੀਆਂ ਬਖਸ਼ੋ ਤਾਂ ਕਿ ਉਹ ਆਪਣੇ ਜਿੱਥੇ ਇੱਕ ਕਿੱਥੇ ਭੈਣ ਦਾ ਘਰ ਵਾਲਾ ਤੇ ਉੱਥੇ ਕਿਸੇ ਧੀ ਦਾ ਪਿਓ ਵੀ ਹੈ ਤੇ ਉੱਥੇ ਤੇ ਇਹਨਾਂ ਸਾਰਿਆਂ ਤੌਰ ਉੱਪਰ ਹੈ ਜਿਹੜਾ ਕੋਈ ਇੱਕ ਪਹਿਲਾ ਪੰਜਾਬ ਦਾ ਪੁੱਤ ਵੀ ਹੈ ਜਿਹੜਾ ਪੰਜਾਬੀਅਤ ਨੂੰ ਲੈ ਕੇ ਜਿਹੜਾ ਹੈ ਗੀਤਾਂ ਰਾਹੀਂ ਸੋਹਣੇ ਗੀਤਾਂ ਰਾਹੀਂ ਸਭੇਕ ਗਿੱਤਾਰਾ ਹੀ ਜਿਹੜਾ ਪੰਜਾਬ ਦੀ ਸੇਵਾ ਕਰ ਰਿਹਾ ਹੈ ਤੇ ਜਿੱਥੇ ਪੰਜਾਬ ਨਾਲ ਜਿਹੜਾ ਹੱਥ ਜਿਹੜੀ ਉੱਥੇ ਆਂਦੀ ਹੈ ਹਾਂਜੀ ਆਫਰ